ਅੱਜ ਅਸੀਂ ਗੱਲ ਕਰਾਂਗੇ Hidden Science of Your Life ਦੀਆਂ ਪਹਿਲੀਆਂ ਔਰਾ ਰਿਪੋਰਟਾਂ ਦੇ ਵਿੱਚੋਂ ਇੱਕ ਖਾਸ ਰਿਪੋਰਟ ਤੇ। ਔਰੇ ਦੇ ਜਿੰਨੇ ਵੀ ਪੈਟਰਨ ਹੈ, ਭਾਵਨਾਤਮਕ, ਮਾਨਸਿਕ ਔਰਾ, ਭੌਤਿਕ ਔਰਾ, ਉਹਨਾਂ ਸਾਰੇ ਪੈਟਰਨ ਦੇ ਵਿੱਚੋਂ ਸਾਰੀਆਂ ਜਿਹੜੀਆਂ ਲੀਹਾਂ ਨੇ ਉਹਨਾਂ ਦੇ ਵਿੱਚੋਂ ਜਿਹੜਾ ਫਾਲਟ ਲੱਭਦਾ ਉਹ ਹੈ ਮਾਨਸਿਕ ਔਰੇ ਦਾ। ਇਹਨੂੰ ਅਸੀਂ ਧਰਮਾਂ ਦੇ ਹਿਸਾਬ ਨਾਲ ਵੀ ਔਰ ਮਨੋਵਿਗਿਆਨ ਦੇ ਹਿਸਾਬ ਨਾਲ ਵੀ ਇਸ ਰਿਪੋਰਟ ਨੂੰ ਲੈ ਕੇ ਅਸੀਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਔਰ ਇੱਕ ਸਲਾਹ ਵੀ ਹਿਡਨ ਸਾਇੰਸ your life ਨੂੰ ਇੱਕ ਛੋਟੇ ਜਿਹੇ ਆਰਟੀਕਲ ਦੇ ਰੂਪ 'ਚ ਅਸੀਂ ਦਵਾਂਗੇ। ਜੇ ਅਸੀਂ ਗੱਲ ਕਰਦੇ ਹਾਂ ਇਹਦੀ ਔਰਾ ਰਿਪੋਰਟ ਦੀ, ਤੇ ਧਰਮ ਦੇ ਹਿਸਾਬ ਦੇ ਨਾਲ ਇਹਦੇ ਪਿਛਲੇ ਕਰਮਾਂ ਨੂੰ ਲੈ ਕੇ ਪਿਛਲੇ ਜਿਹੜੇ ਜੀਵਨ ਜੀਏ ਆ ਉਹਨਾਂ ਦੇ ਵਿੱਚ ਕਈ ਵਾਰ ਐਸੇ ਇਤਫਾਕ ਬਣੇ ਆ ਕਿ ਕਈ ਵਾਰ ਬੇਵਸੀ ਔਰ ਕਈ ਵਾਰ ਜਾਣ ਕੇ ਕਿਸੇ ਦਾ ਜਿਵੇਂ ਪਰਦਾ ਖੋਲ੍ਹਣਾ, ਇਸ ਕਿਸਮ ਦੇ ਜਿਹੜੇ ਕਰਮ ਨੇ ਇਸ ਬੱਚੇ ਤੋਂ ਹੋ ਗਏ, ਜਿਸ ਕਰਕੇ ਇਸ ਸਰੀਰ ਦੇ ਵਿੱਚ ਜਿਹੜਾ ਮਾਨਸਿਕ ਔਰਾ ਉਹਨੂੰ ਪਰਦਾ ਰੱਖਣ ਦੀ ਜਿਹੜੀ ਤਾਕਤ ਹੈ ਉਹ ਨਹੀਂ ਮਿਲੀ, ਜਾਂ ਅਸੀਂ ਏਦਾਂ ਕਹਿ ਦਈਏ ਉਹ ਬਹੁਤ ਘੱਟ ਮਿਲੀ ਔਰ ਉਹਨੂੰ ਹੀ ਵਧਾਉਣਾ ਮੇਨ ਕੰਮ ਇਹ ਕਰਨਾ ਹੈ। ਜ਼ਿਆਦਾਤਰ ਅਸੀਂ ਕਈ ਵਾਰ ਆਪਣੀ ਜ਼ਿੰਦਗੀ 'ਚ ਐਸੇ ਲੋਕਾਂ ਨੂੰ ਮਿਲਦੇ ਹਾਂ ਜਾਂ ਜਾਣਦੇ ਹਾਂ ਜਿਹੜੇ ਕਹਿੰਦੇ ਆ ਕਿ ਮੈਂ ਗੱਲ ਮੂੰਹ ਤੇ ਕਰ ਦਿੰਦਾ, ਮੈਂ ਗੱਲ ਅੰਦਰ ਨਹੀਂ ਰੱਖਦਾ। ਇਹ ਗੱਲ ਸਮਾਜਿਕ ਤੁਹਾਡੇ ਰਿਸ਼ਤਿਆਂ ਵਾਸਤੇ ਬੜੀ ਖਤਰਨਾਕ, ਬੜਾ ਕੁਝ ਸਮਾਜ ਦੇ ਵਿੱਚ ਰਿਸ਼ਤਿਆਂ ਦੇ ਵਿੱਚ ਸਾਨੂੰ ਮੂੰਹ ਮੁਲਾਜ਼ੇ ਵੀ ਕਰਨਾ ਪੈਂਦਾ। ਜੇ ਉਹ ਟੈਕਟ ਤੁਹਾਨੂੰ ਨਹੀਂ ਆਉਂਦਾ, ਤੁਸੀਂ ਰਿਸ਼ਤਿਆਂ ਨੂੰ ਸਥਿਰ ਨਹੀਂ ਕਰ ਪਾਓਗੇ, ਵਪਾਰ ਨੂੰ ਸਥਿਰ ਨਹੀਂ ਕਰ ਪਾਓਗੇ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਕਿ ਅਸੀਂ ਇਹ ਕਹਿ ਰਹੇ ਹਾਂ ਕਿ ਝੂਠ ਦੇ ਸਹਾਰੇ ਜ਼ਿੰਦਗੀ ਕੱਢ ਦਿਓ, ਪਰ ਫਿਰ ਵੀ ਜੀਵਨ ਦੇ ਵਿੱਚ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਜਾਂ ਜਿਸ ਤਰ੍ਹਾਂ ਸੰਸਾਰ ਚੱਲ ਰਿਹਾ ਔਰ ਅਸੀਂ ਇਸ ਸੰਸਾਰ ਦੇ ਵਿੱਚ ਹੀ ਜੀਵਨ ਜੀਣਾ, ਸਾਨੂੰ ਉਹਨਾਂ ਚੀਜ਼ਾਂ ਨੂੰ ਦੇਖਣਾ ਪਏਗਾ, ਮੰਨਣਾ ਪਏਗਾ ਔਰ ਜਿਹਨਾਂ ਚੀਜ਼ਾਂ ਦੀ ਕਮੀ ਹੈ ਉਹਨਾਂ ਨੂੰ ਪੂਰਾ ਕਰਨਾ ਪਏਗਾ। ਜੇ ਅਸੀਂ ਸੰਸਾਰ ਦੇ ਵਿੱਚ ਸੰਸਾਰ ਜਿਹਨਾਂ ਉਚਾਈਆਂ ਨੂੰ ਮਾਨਤਾ ਦਿੰਦਾ, ਜੇ ਅਸੀਂ ਉਹ ਹਾਸਲ ਕਰਨੀ ਹੈ। ਹੁਣ ਜਿਹੜਾ ਮਾਨਸਿਕ ਔਰਾ ਹੈ ਉਹ ਜਿੰਨਾ ਵੀ ਅਸੀਂ ਦੇਖ ਪਾਈਏ ਤੇ ਬਾਕੀ ਦੇ ਔਰੇ ਆ ਜਿਹੜੇ ਕਾਰਮਿਕ ਔਰਾ ਜਾਂ ਭੌਤਿਕ ਔਰਾ, ਔਰੇ ਦੇ ਜਿੰਨੇ ਵੀ ਹੋਰ ਪੈਟਰਨ ਨੇ ਉਹ ਸਾਰੇ ਬੜੇ ਨਾਰਮਲ ਨਾਰਮਲ ਸਲਾਹ ਦੇ ਨਾਲ ਹੱਲ ਹੋ ਸਕਦੇ ਨੇ, ਪਰ ਇਹਦੇ ਤੇ ਤੁਹਾਨੂੰ ਸਭ ਤੋਂ ਵੱਧ ਧਿਆਨ ਦੇਣ ਦੀ ਲੋੜ ਹੈ। ਔਰ ਮਾਨਸਿਕ ਔਰਾ ਜਦੋਂ ਡਿਸਟਰਬ ਹੁੰਦਾ, ਤੁਹਾਡੀ ਸ਼ਬਦਾਵਲੀ ਖਰਾਬ ਹੋ ਜਾਂਦੀ ਹੈ ਔਰ ਜ਼ਿੰਦਗੀ ਦੇ ਵਿੱਚ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਸਮਝਣ ਵਾਲੀ ਹੈ ਤੁਹਾਡੇ ਵਾਸਤੇ ਉਹ ਹੈ ਸ਼ਬਦਾਂ ਦਾ ਜਾਦੂ।
ਇਹ ਸਮਝ ਲੈਣਾ ਤੁਹਾਡੇ ਜੀਵਨ 'ਚ ਨਿਖਾਰ ਲੈ ਕੇ ਆਏਗਾ। ਹੁਣ ਜੇ ਅਸੀਂ ਦੇਖਦੇ ਹਾਂ ਜਿਹੜਾ ਮਾਨਸਿਕ ਔਰਾ ਹੈ, ਹੁਣ ਜੇ ਅਸੀਂ ਧਰਮ ਦੇ ਹਿਸਾਬ ਦੇ ਨਾਲ ਵਿਗਿਆਨ ਦੀਆਂ ਹੁਣ ਤੱਕ ਦੀਆਂ ਜਿਹੜੀਆਂ ਰਿਸਰਚਾਂ ਮਾਨਸਿਕ ਤੌਰ ਤੇ ਹੋਈਆਂ ਨੇ ਜਾਂ ਜਿਹੜੀਆਂ ਕਹਿੰਦੀਆਂ, ਉਹ ਚਾਹੇ ਫਰਾਇਡ ਹੈ, ਕਾਰਲ ਯੁੰਗ ਹੈ ਜਾਂ ਵਿਲੀਅਮ ਜੇਮਸ ਹੈ, ਜਿੰਨੇ ਵੀ ਮਨੋਵਿਗਿਆਨੀਆਂ ਨੇ ਮਨੋਵਿਗਿਆਨ ਦੇ ਉੱਪਰ ਨਵੀਆਂ ਰਿਸਰਚਾਂ, ਨਵੇਂ ਸਿਧਾਂਤ ਲੈ ਕੇ ਆਏ, ਉਹ ਸਾਰੇ ਹੀ ਅਸੀਂ ਜਦੋਂ ਮਾਨਸਿਕ ਔਰ ਔਰੇ ਦਾ ਪੈਟਰਨ ਬਣਾਉਂਦੇ ਹਾਂ ਤੇ ਉਹ ਸਾਰੀਆਂ ਚੀਜ਼ਾਂ ਧਿਆਨ 'ਚ ਰੱਖਦੇ ਹਾਂ। ਧਰਮ ਦੇ ਹਿਸਾਬ ਨਾਲ ਜੇ ਅਸੀਂ ਗੱਲ ਕਰਦੇ ਹਾਂ ਤੇ ਉਸ ਔਰੇ ਨੂੰ ਜਿਹੜੀਆਂ ਚੀਜ਼ਾਂ ਖਰਾਬ ਕਰਦੀਆਂ ਨੇ ਉਹ ਹੈ ਹਰਾ ਰੰਗ, ਜਿਹੜਾ ਡੈਮੇਜ ਹੈ ਕਾਲੇ ਰੰਗ ਨੂੰ। ਮਤਲਬ ਕਿਸੇ ਵੀ ਰਿਸ਼ਤੇ ਨੂੰ ਪ੍ਰਭਾਵਿਤ ਕਰਦਾ ਹੈ ਨੈਗੇਟਿਵ ਤਰੀਕੇ ਨਾਲ। ਹੁਣ ਕਾਲੇ ਰੰਗ ਦਾ ਜਿਹੜਾ ਕਾਲਾ ਰੰਗ ਇੱਕ ਬਹੁਤ ਵੱਡੀ ਤਾਕਤ ਹੈ, ਸਾਰਾ ਕੁਝ ਗਲਤ ਨਹੀਂ ਕਰਦਾ। ਇਹਨੂੰ ਅਸੀਂ ਜੇ ਥੋੜਾ ਇਸ ਤਰ੍ਹਾਂ ਸਮਝ ਲਈਏ ਵੀ ਜਿਸ ਤਰ੍ਹਾਂ ਅੱਗ ਹੈ, ਅੱਗ ਤੁਹਾਡੀਆਂ ਬੁਰਾਈਆਂ ਸਾੜਨ ਵਾਸਤੇ ਆ, ਪਰ ਜੇ ਉਹਦੇ ਨਾਲ ਤੁਸੀਂ ਅਛਾਈਆਂ ਸਾੜਨ ਲੱਗ ਜਾਓ ਇਹਦੇ ਵਿੱਚ ਅੱਗ ਦਾ ਤੇ ਕੋਈ ਕਸੂਰ ਨਹੀਂ। ਐਸੇ ਕਰਕੇ ਅਸੀਂ ਕਾਲੇ ਰੰਗ ਦਾ ਜਿਹੜਾ ਟੈਸਟ ਹੈ ਉਹਨੂੰ ਬਲੈਕ ਵਿਨਰ ਕਹਿੰਦੇ ਹਾਂ। ਇੱਥੇ ਕਾਲਾ ਰੰਗ ਨੈਗੇਟਿਵ ਹੈ ਪਿਛਲੇ ਕਾਰਮਿਕ ਔਰੇ ਦੇ ਪ੍ਰਭਾਵ ਕਰਕੇ, ਜਿਹਦਾ ਸਿੱਧਾ ਪ੍ਰਭਾਵ ਮਾਨਸਿਕ ਪੈਂਦਾ, ਜਿਹਦੇ ਨਾਲ ਹਰਾ ਮਤਲਬ ਤੁਹਾਡੇ ਦਿਲ ਦੇ ਨੇੜੇ ਭਾਵਨਾਤਮਕ ਜਿੰਨੇ ਵੀ ਰਿਸ਼ਤੇ ਹਨ ਉਹਨਾਂ ਦੇ ਵਿੱਚ ਕੁੜੱਤਣ ਵਰ ਜਾਂਦੀ ਹੈ। ਔਰ ਇਹ ਸਾਰਾ ਜਿਹੜਾ ਪੈਟਰਨ ਹੈ, ਇਹ ਸਾਰਾ ਸਮਝਣ ਤੋਂ ਬਾਅਦ ਹਰ ਰੰਗ ਨੂੰ ਠੀਕ ਕਰਨ ਵਾਸਤੇ ਬੜੀ ਆਲਾ ਦਰਜੇ ਦੀ ਧਰਮਾਂ ਦੇ ਹਿਸਾਬ ਨਾਲ ਔਰ ਮਨੋਵਿਗਿਆਨ ਦੇ ਹਿਸਾਬ ਨਾਲ ਦੋਵੇਂ ਹੀ ਸਲਾਹਾਂ ਜਿਹੜੀਆਂ ਔਰਾ ਰਿਪੋਰਟ ਦੇ ਵਿੱਚ ਤੁਹਾਨੂੰ ਦੇ ਦਿੱਤੀਆਂ ਗਈਆਂ। ਫਿਰ ਵੀ ਇੱਕ ਹੈ ਜਿਹੜੀ ਖਾਸ ਚੀਜ਼ ਹੈ, ਇਹਨੂੰ ਤੁਸੀਂ ਦੋ ਤਿੰਨ ਵਾਰੀ ਜੇ ਸੁਣ ਲੈਂਦੇ ਹੋ ਔਰ ਯਾਦ ਰੱਖਦੇ ਹੋ ਤੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਿਸੇ ਵੀ ਕਾਮਯਾਬੀ ਨੂੰ ਹਾਸਲ ਕਰਨ ਵਿੱਚ ਹੋਰ ਜ਼ਿਆਦਾ ਮਦਦ ਮਿਲੇਗੀ। ਸੰਸਾਰ ਤੇ ਸ਼ਬਦਾਂ ਦਾ ਆਪਣਾ ਇੱਕ ਜਾਦੂ ਹੈ। ਵਿਗਿਆਨ ਕਹਿੰਦਾ ਸ਼ਬਦ ਸਿਰਫ ਆਵਾਜ਼ ਨਹੀਂ, ਇੱਕ ਬਾਇਓਲੋਜੀਕਲ ਸਿਗਨਲ ਹੈ ਜਿਹਦੇ ਨਾਲ ਤੁਸੀਂ ਭੌਤਿਕ ਤੌਰ ਤੇ, ਮਾਨਸਿਕ ਤੌਰ ਤੇ ਔਰ ਭਾਵਨਾਤਮਕ ਤੌਰ ਤੇ ਇੱਕਦਮ ਬਦਲਦੇ ਹੋ। ਜਿਵੇਂ ਕੋਈ ਬੰਦਾ ਤੁਹਾਡੇ ਮੋਢੇ ਦੇ ਉੱਪਰ ਹੱਥ ਰੱਖ ਕੇ ਤੁਹਾਨੂੰ ਇਹ ਕਹਿੰਦਾ ਕਿ ਤੁਸੀਂ ਆਹ ਕਰ ਸਕਦੇ ਹੋ, ਕੰਮ ਬਹੁਤ ਮੁਸ਼ਕਲ ਹੈ, ਉਸੇ ਟਾਈਮ ਤੁਹਾਡੇ ਅੰਦਰ ਡੋਪਾਮੀਨ ਯਾਨੀ ਅੱਛੇ ਕੈਮੀਕਲ ਰਿਲੀਜ਼ ਹੁੰਦਾ ਹੈ। ਭਾਵਨਾਤਮਕ ਤੌਰ ਤੇ ਤੁਸੀਂ ਥੋੜ੍ਹੇ ਜਿਹੇ ਸਥਿਰ ਹੁੰਦੇ ਹੋ ਔਰ ਕੰਮ ਕਰਨਾ ਆਸਾਨ ਹੋ ਜਾਂਦਾ।
ਐਸੇ ਤਰ੍ਹਾਂ ਜੇ ਕੋਈ ਬੰਦਾ ਸਾਹਮਣੇ ਖੜ ਕੇ ਬੜੇ ਦਾਅਵੇ ਨਾਲ ਕੋਈ ਨੈਗੇਟਿਵ ਗੱਲ ਕਰਦਾ ਕਿ ਤੁਸੀਂ ਇਹ ਕੰਮ ਨਹੀਂ ਕਰ ਸਕਦੇ, ਤੇ ਤੁਹਾਡੇ 'ਚ ਬੁਰੇ ਕੈਮੀਕਲ ਰਿਲੀਜ਼ ਹੁੰਦੇ ਆ ਜਿਹੜੇ ਡਰ ਪੈਦਾ ਕਰਦੇ ਆ, ਚਿੰਤਾ ਪੈਦਾ ਕਰਦੇ ਆ, ਬੇਚੈਨੀ, ਘਬਰਾਹਟ ਪੈਦਾ ਕਰਦੇ ਆ, ਔਰ ਉਸ ਕੰਮ ਨੂੰ ਕਰਨਾ ਤੁਹਾਡੇ ਵਾਸਤੇ ਮੁਸ਼ਕਲ ਹੋ ਜਾਂਦਾ। ਸ਼ਬਦਾਂ ਦਾ ਇੱਕ ਆਪਣਾ ਸਰੀਰਕ ਰਿਐਕਸ਼ਨ ਹੈ। ਨੈਗੇਟਿਵ ਸ਼ਬਦ ਤੁਹਾਡੀ ਧੜਕਣ ਵਧਾ ਦਿੰਦਾ ਹੈ, ਤੁਹਾਡੇ ਸਾਹ ਔਖੇ ਕਰ ਸਕਦੇ ਆ, ਪਸੀਨਾ ਲਿਆ ਸਕਦੇ, ਯਾਨੀ ਬੜੀ ਤਰ੍ਹਾਂ ਦੀਆਂ ਸਰੀਰਕ ਐਕਟੀਵਿਟੀਆਂ ਨੇ, ਜਿਹੜੀਆਂ ਭਾਵਨਾਤਮਕ ਐਕਟੀਵਿਟੀਆਂ ਨੇ, ਉਹ ਸਾਰੀਆਂ ਹੀ ਬਦਲਦੀਆਂ ਨੇ ਸ਼ਬਦਾਂ ਦੇ ਨਾਲ। ਜੇ ਨੈਗੇਟਿਵ ਹੈ ਤੇ ਨੈਗੇਟਿਵ ਤਰੀਕੇ ਨਾਲ ਬਦਲਦੀਆਂ ਨੇ, ਜੇ ਪੋਜ਼ਿਟਿਵ ਹੈ ਤੇ ਪੋਜ਼ਿਟਿਵ ਤਰੀਕੇ ਨਾਲ ਬਦਲਦੀਆਂ। ਹਰ ਵਿਅਕਤੀ ਜਦੋਂ ਸ਼ਬਦਾਂ ਦੀ ਤਾਕਤ ਨੂੰ ਸਮਝ ਕੇ ਆਪਣੇ ਦਾਇਰੇ ਤੋਂ ਬਾਹਰ ਕੁਝ ਅੱਛਾ ਕਰਨ ਦੀ ਕੋਸ਼ਿਸ਼ ਕਰਦਾ ਤੇ ਫਿਰ ਲਗਾਤਾਰ ਅੱਛਾ ਹੋਣ ਲੱਗ ਜਾਂਦਾ। ਜਦੋਂ ਅਸੀਂ ਉਤਸ਼ਾਹ ਭਰਪੂਰ ਸ਼ਬਦ ਸੁਣਦੇ ਹਾਂ ਤੇ ਸਾਡੇ ਦਿਮਾਗ ਵਿੱਚ ਮਿਰਰ ਨਿਊਰੋਨ ਐਕਟਿਵ ਹੋ ਜਾਂਦੇ ਨੇ। ਜਦੋਂ ਅਸੀਂ ਅੱਛੇ ਸ਼ਬਦ ਸੁਣਦੇ ਹਾਂ, ਅਸੀਂ ਜਜ਼ਬਾਤੀ ਤੌਰ ਤੇ ਮਜ਼ਬੂਤ ਹੁੰਦੇ ਹਾਂ। ਜਿਹੜੇ ਨੈਗੇਟਿਵ ਜਾਂ ਮਾੜੇ ਸ਼ਬਦ ਆ, ਉਹ ਸਾਨੂੰ ਮਾਨਸਿਕ ਤੌਰ ਤੇ ਨਹੀਂ, ਸਰੀਰਕ ਤੌਰ ਤੇ ਵੀ ਬਿਮਾਰ ਕਰਦੇ ਆ। ਹਰ ਸ਼ਬਦ ਇੱਕ ਕੋਡ ਹੈ ਜਿਹੜਾ ਤੁਹਾਡੇ ਦਿਮਾਗ 'ਚ ਕੈਮੀਕਲ ਰਿਲੀਜ਼ ਕਰਦਾ, ਪਰ ਤੁਹਾਡੀ ਇੱਕ ਆਪਣੀ ਗਾਈਡੈਂਸ ਵੀ ਹੁੰਦੀ ਹੈ, ਤੁਹਾਡਾ ਇੱਕ ਆਪਣਾ ਦਿਸ਼ਾ ਨਿਰਦੇਸ਼ ਹੁੰਦਾ, ਜਿਹਦੇ ਨਾਲ ਤੁਸੀਂ ਆਪਣੀ ਇੱਕ ਸ਼ਖਸੀਅਤ ਸਿਰਜੀ ਹੁੰਦੀ ਹੈ, ਜਿਹਦੇ ਨਾਲ ਤੁਸੀਂ ਆਪਣੀ ਇੱਕ ਸ਼ਖਸੀਅਤ ਸਿਰਜੀ ਹੁੰਦੀ ਹੈ। ਕੁਝ ਚੀਜ਼ਾਂ ਕਿਸੇ ਬੰਦੇ ਨੂੰ ਬਹੁਤ ਵਧੀਆ ਲੱਗਦੀਆਂ ਔਰ ਕੁਝ ਚੀਜ਼ਾਂ ਕਿਸੇ ਬੰਦੇ ਨੂੰ ਬੜੀਆਂ ਬੁਰੀਆਂ ਲੱਗਦੀਆਂ। ਔਰ ਜਦੋਂ ਜਿਹੜਾ ਇੱਕ ਅੱਛਾ ਕੈਮੀਕਲ ਹੈ ਡੋਪਾਮੀਨ, ਉਹ ਕਈ ਵਾਰ ਨਸ਼ੇ ਨਾਲ ਵੀ ਰਿਲੀਜ਼ ਹੁੰਦਾ, ਪਰ ਉਹ ਇੱਕ ਬੁਰੀ ਆਦਤ ਹੈ। ਸਮਾਜ ਸ਼ਾਇਦ ਉਹਨੂੰ ਵਧੀਆ ਨਹੀਂ ਸਮਝਦਾ ਔਰ ਉਹ ਸਾਡੇ ਜੀਵਨ ਵਾਸਤੇ ਵੀ ਅੱਛੀ ਨਹੀਂ। ਇਹ ਜਿਹੜੀ ਅਸੀਂ ਆਪਣੇ ਅੰਦਰ ਸ਼ਖਸੀਅਤ ਨਿਰਮਿਤ ਕਰਾਂਗੇ, ਉਹ ਸਾਡੇ ਗਿਆਨ ਨੇ ਕਰਨੀ ਹੈ, ਫਿਰ ਉਹਨੇ ਟੇਸਟ ਬਣਨਾ। ਇਹ ਸ਼ਬਦ ਜੇ ਜੇ ਅਸੀਂ ਸ਼ਬਦਾਂ ਨੂੰ ਅੱਛਾ ਬੋਲਣਾ ਸਿੱਖ ਲੈਂਦੇ ਹਾਂ, ਜਾਂ ਜਿਨ੍ਹਾਂ ਸ਼ਬਦਾਂ ਦੀ ਸਮਾਜ 'ਚ ਬਹੁਤ ਜ਼ਿਆਦਾ ਰਿਸਪੈਕਟ ਹੈ, ਜਿਹਦੀ ਨੈਤਿਕ ਤੌਰ ਤੇ ਕੀਮਤ ਹੈ, ਤੇ ਸਾਡਾ ਜੀਵਨ ਬਹੁਤ ਉੱਚਾ ਹੋ ਜਾਂਦਾ। ਕਿਸੇ ਵੀ ਉਚਾਈ ਨੂੰ ਸਮਝਣਾ ਜਾਂ ਫੜਨਾ ਸਾਡੇ ਵਾਸਤੇ ਆਸਾਨ ਹੋ ਜਾਂਦਾ।
ਔਰਾ ਰਿਪੋਰਟ ਦੇ ਵਿੱਚ ਜਿਹੜੇ ਉਹ ਦੋ ਕਲਰ ਨੇ, ਉਹਨਾਂ ਨੂੰ ਲੈ ਕੇ ਜਿਹੜੀਆਂ ਸਲਾਹਾਂ ਦਿੱਤੀਆਂ ਗਈਆਂ ਨੇ, ਉਹਨਾਂ ਨੇ ਆਪਣਾ ਉਹਨਾਂ ਦਾ ਇੱਕ ਆਪਣਾ ਕੰਮ ਹੈ, ਉਹਨਾਂ ਨੇ ਤੁਹਾਡੇ ਜੀਵਨ ਨੂੰ ਉੱਚਾ ਚੱਕਣਾ ਹੀ ਹੈ, ਤੁਹਾਨੂੰ ਰਾਹ ਦੇਣਾ। ਪਰ ਜੇ ਤੁਸੀਂ ਇਹ ਗਿਆਨ ਵੀ ਨਾਲ ਜੋੜ ਲੈਂਦੇ ਹੋ ਤੇ ਤੁਹਾਡੀ ਜਿਹੜੀ ਕਾਮਯਾਬੀ ਦੀ ਸਮਰੱਥਾ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਅਸੀਂ ਇੱਕ ਹੋਰ ਛੋਟੀ ਜਿਹੀ ਚੀਜ਼ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕੁਝ ਚੀਜ਼ਾਂ ਦਾ ਜਦੋਂ ਅਸੀਂ ਅਨੁਭਵ ਲੈ ਲੈਂਦੇ ਹਾਂ ਜਾਂ ਅਸੀਂ ਸ਼ਬਦਾਂ ਨੂੰ ਕੋਈ ਜਗ੍ਹਾ ਦੇ ਦਿੰਦੇ ਹਾਂ, ਉਹਨੂੰ ਅਨੁਭਵ ਕਰਨ ਤੋਂ ਬਾਅਦ ਉਹ ਉਹਨਾਂ ਦਾ ਅਸਰ ਸਾਡੇ ਤੇ ਕਿਸ ਤਰ੍ਹਾਂ ਦਾ ਹੁੰਦਾ, ਅਸੀਂ ਇਸ ਸ਼ਬਦਾਂ ਦੇ ਜਾਦੂ ਨੂੰ ਇੱਕ ਛੋਟੇ ਜਿਹੇ ਪ੍ਰਯੋਗ ਨਾਲ ਹੋਰ ਥੋੜਾ ਆਸਾਨੀ ਨਾਲ ਸਮਝਦੇ ਹਾਂ ਕਿ ਸ਼ਬਦਾਂ ਦਾ ਅਸਰ ਜਿਹੜਾ ਕਿੰਨੇ ਗਹਿਰੇ ਤਰੀਕੇ ਨਾਲ ਸਾਡੇ ਜੀਵਨ ਤੇ ਪ੍ਰਭਾਵ ਪਾਉਂਦਾ। ਇੱਕ ਕਲਪਨਾ ਦੇ ਵਿੱਚ ਨਿੰਬੂ ਲਓ ਔਰ ਉਹਨੂੰ ਦੋ ਹਿੱਸਿਆਂ 'ਚ ਕੱਟ ਲਓ। ਥੋੜੀਆਂ ਜਿਹੀਆਂ ਹਰੀਆਂ ਮਿਰਚਾਂ ਲਓ ਕੱਟੀਆਂ ਹੋਈਆਂ। ਹੱਥ ਦੇ ਉੱਪਰ ਤੁਸੀਂ ਉਹ ਜਿਹੜਾ ਅੱਧਾ ਨਿੰਬੂ ਹੈ ਕਲਪਨਾ ਦੇ ਵਿੱਚ ਉਹਨੂੰ ਨਿਚੋੜੋ ਔਰ ਪੂਰੀ ਤਰ੍ਹਾਂ ਮਹਿਸੂਸ ਕਰੋ ਕਿ ਤੁਹਾਡੇ ਹੱਥਾਂ ਦੇ ਉੱਪਰ ਉਸ ਨਿੰਬੂ 'ਚ ਬਹੁਤ ਸਾਰਾ ਰਸ ਹੈ ਜਿਹੜਾ ਉਹ ਟਪਕ ਗਿਆ। ਫਿਰ ਉਹਦੇ ਉੱਪਰ ਉਹ ਹਰੀਆਂ ਮਿਰਚਾਂ ਰੱਖ ਦਿਓ, ਇਹਦਾ ਫੱਕਾ ਮਾਰੋ, ਥੋੜੀ ਦੇਰ ਪੰਜ ਚਾਰ ਸਕਿੰਟ ਮੂੰਹ ਨੂੰ ਬੰਦ ਰੱਖੋ। ਤੁਹਾਨੂੰ ਹੈਰਾਨੀ ਹੋਏਗੀ ਕਿ ਬਿਨਾਂ ਨਿੰਬੂ ਦੇ, ਬਿਨਾਂ ਮਿਰਚਾਂ ਦੇ ਤੁਹਾਡੇ ਮੂੰਹ 'ਚ ਹਲਕਾ ਜਿਹਾ ਪਾਣੀ ਹੋਏਗਾ। ਇਹਦੀ ਵਜ੍ਹਾ ਇਹ ਹੈ ਵੀ ਸਾਨੂੰ ਅਸਲ 'ਚ ਨਿੰਬੂ ਦਾ ਟੇਸਟ ਪਤਾ, ਸਾਨੂੰ ਮਿਰਚ ਦਾ ਟੇਸਟ ਪਤਾ। ਸ਼ਬਦਾਂ ਦਾ ਸਾਡੇ ਜੀਵਨ ਦੇ ਉੱਪਰ ਬੜਾ ਗਹਿਰਾ ਪ੍ਰਭਾਵ ਹੈ ਔਰ ਸ਼ਬਦ ਉਹ ਤਾਕਤ ਹੈ ਜਿਹੜੇ ਸਾਡੀ ਮਾਨਸਿਕ ਸ਼ਖਸੀਅਤ ਨੂੰ ਸੰਸਾਰ ਦੇ ਵਿੱਚ ਪ੍ਰਗਟ ਕਰਦੇ ਹਨ। ਔਰ ਇਸ ਟਾਈਮ ਤੁਹਾਨੂੰ ਸਭ ਤੋਂ ਵੱਧ ਜਿਹੜਾ ਤੁਹਾਡਾ ਮਾਨਸਿਕ ਔਰਾ ਹੈ ਉਹਨੂੰ ਮਜ਼ਬੂਤ ਕਰਨ ਦੀ ਲੋੜ ਹੈ ਔਰ ਮੈਨੂੰ ਲੱਗਦਾ ਤੁਸੀਂ ਇਹਨਾਂ ਗੱਲਾਂ ਦਾ ਵੀ ਖਾਸ ਧਿਆਨ ਰੱਖੋਗੇ। ਧਰਮ ਦੇ ਹਿਸਾਬ ਦੇ ਨਾਲ ਔਰ ਵਿਗਿਆਨ ਦੇ ਹਿਸਾਬ ਦੇ ਨਾਲ ਪੂਰੀ ਤਰ੍ਹਾਂ ਗਹਿਰਾਈ ਨਾਲ ਵਾਚਣ ਤੋਂ ਬਾਅਦ ਉਹ ਸਲਾਹਾਂ ਤੁਹਾਨੂੰ ਦਿੱਤੀਆਂ ਗਈਆਂ ਨੇ, ਸੌ ਪਰਸੈਂਟ ਤੁਹਾਡੀ ਜ਼ਿੰਦਗੀ 'ਚ ਨਿਖਾਰ ਲਿਆਵਣਗੀਆਂ, ਉਚਾਈ ਦੇਣਗੀਆਂ। ਪਰ ਇਹ ਜਿਹੜੀ ਇੱਕ ਛੋਟੀ ਜਿਹੀ ਸਲਾਹ Hidden Science of Your Life ਵੱਲੋਂ ਤੁਹਾਡੇ ਔਰੇ ਤੁਹਾਡੇ ਔਰਾ ਰਿਪੋਰਟ ਧਰਮ ਦੇ ਹਿਸਾਬ ਦੇ ਨਾਲ ਔਰ ਵਿਗਿਆਨ ਦੇ ਹਿਸਾਬ ਦੇ ਨਾਲ ਪੂਰੀ ਤਰ੍ਹਾਂ ਗਹਿਰਾਈ ਨਾਲ ਵਾਚਣ ਤੋਂ ਬਾਅਦ ਉਹ ਸਲਾਹਾਂ ਤੁਹਾਨੂੰ ਦਿੱਤੀਆਂ ਗਈਆਂ ਨੇ, ਸੌ ਪਰਸੈਂਟ ਤੁਹਾਡੀ ਜ਼ਿੰਦਗੀ 'ਚ ਨਿਖਾਰ ਲਿਆਵਣਗੀਆਂ, ਉਚਾਈ ਦੇਣਗੀਆਂ। ਪਰ ਇਹ ਜਿਹੜੀ ਇੱਕ ਛੋਟੀ ਜਿਹੀ ਸਲਾਹ Hidden Science of Your Life ਵੱਲੋਂ ਤੁਹਾਡੇ ਔਰੇ ਤੁਹਾਡੇ ਔਰਾ ਰਿਪੋਰਟ ਦੀ ਚਰਚਾ ਦੇ ਵਿੱਚ ਤੁਹਾਨੂੰ ਦਿੱਤੀ ਜਾ ਰਹੀ ਹੈ, ਮੇਰਾ ਖਿਆਲ ਹੈ ਇਹਨੂੰ ਵੀ ਤੁਹਾਨੂੰ ਜ਼ਰੂਰ ਸੁਣਨਾ ਚਾਹੀਦਾ ਔਰ ਧਿਆਨ 'ਚ ਜ਼ਰੂਰ ਰੱਖ ਲੈਣਾ ਚਾਹੀਦਾ। ਧੰਨਵਾਦ।